ਸਾਡੇ ਉਪਨਿਸ਼ਦਾਂ ਵਿੱਚੋਂ ਇੱਕ ਮੁੱਖ ਉਪਨਿਸ਼ਦ ਮਾਂਡੂਕਿਆ ਉਪਨਿਸ਼ਦ ਵਿੱਚ ਵੀ ਗਿਆਨ ਨੂੰ ਦੋ ਸਤਰਾਂ ਵਿੱਚ ਵਿਭਾਜਿਆ ਗਿਆ ਹੈ। ਇੱਕ ਸਤਰ ਹੈ ਨੀਵਾਂ ਸਤਰ, ਜਿਸ ਵਿੱਚ ਚਾਰ ਵੇਦ, ਵੇਦ, ਉਚਾਰਨ, ਜੋਤਿਸ਼ ਵਿੱਦਿਆ ਤੇ ਆਦਿ ਗਿਆਨ ਨੂੰ ਰੱਖਿਆ ਗਿਆ ਹੈ, ਤੇ ਇੱਕ ਹੈ ਉੱਚਾ ਸਤਰ। ਉੱਚੇ ਸਤਰ ਵਿੱਚ ਉਸ ਗਿਆਨ ਨੂੰ ਰੱਖਿਆ ਗਿਆ ਹੈ ਜੋ ਬ੍ਰਹਮ ਨੂੰ ਜਾਣਨ ਤੋਂ ਬਾਅਦ ਸਾਨੂੰ ਮਿਲਦਾ ਹੈ। ਜੋ ਗਿਆਨ ਸਾਨੂੰ ਪ੍ਰਾਪਤ ਹੁੰਦਾ ਹੈ, ਉਹ ਸ਼ਬਦਾਂ ਤੋਂ ਪਰੇ ਹੈ, ਵਿਆਕਰਨ ਤੋਂ ਪਰੇ ਹੈ। ਉਸ ਨੂੰ ਜਾਂ ਨਾ ਤੇ ਬੋਲ ਕੇ ਸਮਝਾਇਆ ਜਾ ਸਕਦਾ ਹੈ, ਨਾ ਹੀ ਲਿਖ ਕੇ ਸਮਝਾਇਆ ਜਾ ਸਕਦਾ ਹੈ। ਜਦ ਗੱਲ ਉਸ ਗਿਆਨ ਦੀ ਹੋ ਰਹੀ ਹੈ, ਤਾਂ ਜੀਵਨ ਦੇ ਅੰਤਿਮ ਸਮੇਂ ਤੱਕ ਉਸ ਗਿਆਨ ਨੂੰ ਪਾਉਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਵਿਆਕਰਨ ਰੱਟ ਕੇ ਸਿਰਫ ਸ਼ਬਦਾਂ ਨੂੰ ਹੀ ਟਟੋਲਿਆ ਜਾ ਸਕਦਾ ਹੈ, ਉਹਨਾਂ ਵਿੱਚੋਂ ਗਿਆਨ ਸਿਰਫ ਅਨੁਭਵ ਰਾਹੀਂ ਹੀ ਪਾਇਆ ਜਾ ਸਕਦਾ ਹੈ।